ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਸਾਬਕਾ ਸੈਨਿਕਾਂ ਲਈ ਵੈਕੈਂਸੀਆਂ ਆ ਚੁੱਕੀਆਂ ਹਨ ਜੀ। ਅੱਜ ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਣ ਜਾ ਰਹੇ ਹਾਂ ਜੀ। ਭੋਖੜਾ ਬਿਜਲੀ ਗ੍ਰਿਡ ਬਠਿੰਡਾ ਦੇ ਵਿੱਚ ਸਾਬਕਾ ਸੈਨਿਕ ਦੀ ਲੋੜ ਹੈ ਜੀ, ਜੋ ਕਿ ਗਨਮੈਨ ਹੋਣਾ ਚਾਹੀਦਾ ਹੈਗਾ, ਜਿਸ ਕੋਲ ਬਾਰਾਂ ਬੋਰ ਹੋਵੇ। ਇਹ ਵਿੱਚ ਜੋ ਡਿਊਟੀ ਰਹੇਗੀ, ਪੰਦਰਾਂ ਦਿਨ ਰਹੇਗੀ ਸਿਰਫ ਰਾਤ ਨੂੰ ਅਤੇ ਜੋ ਇਹਦੇ ਵਿੱਚ ਤਨਖਾਹ ਮਿਲੇਗੀ ਤੇਰਾਂ ਹਜ਼ਾਰ ਅੱਠ ਸੌ ਪਲੱਸ ਤੇਈ ਸੌ ਰੁਪਇਆ ਪੀਐਫ ਦਾ ਮਿਲਣ ਵਾਲਾ ਜੀ। ਜੋ ਦੂਸਰੀ ਵੈਕੈਂਸੀ ਰਹਿਣ ਵਾਲੀ ਹੈ ਜੀ, ਸਾਬਕਾ ਸੈਨਿਕ ਲਈ ਸਿਕਿਉਰਿਟੀ ਗਾਰਡ ਦੇ ਵਿੱਚ ਜ਼ਰੂਰਤ ਹੈ ਜੀ। ਜੱਸੀ ਚੌਂਕ ਦੇ ਵਿੱਚ ਜੋ ਆਇਲ ਡਿਪੂ ਹੈ, ਉਹਦੇ ਵਿੱਚ ਜੋ ਡਿਊਟੀ ਹੈ ਅੱਠ ਘੰਟੇ ਰਹੇਗੀ, ਦਿਨ ਅਤੇ ਰਾਤ ਨੂੰ ਡਿਊਟੀ ਹੋਵੇਗੀ ਸ਼ਿਫਟਾਂ ਦੇ ਵਿੱਚ ਅਤੇ ਸਾਬਕਾ ਸੈਨਿਕ ਲਈ ਇਹ ਡਿਊਟੀ ਰਹਿਣ ਵਾਲੀ ਹੈ ਜੀ। ਇਹ ਵਿੱਚ ਜੋ ਤਨਖਾਹ ਹੈ ਜੀ, ਬਾਈ ਹਜ਼ਾਰ ਪਲੱਸ ਤੇਈ ਸੌ ਪੱਚੀ ਰੁਪਏ ਪੀਐਫ ਦੇ ਹਿਸਾਬ ਨਾਲ ਮਿਲੇਗਾ, ਜੋ ਕਿ ਡੀਆਰ ਦੀ ਪੇਮੈਂਟ ਹੈ, ਉਸ ਦੇ ਤਰੀਕੇ ਨਾਲ ਇਹ ਪੇਮੈਂਟ ਰਹਿਣ ਵਾਲੀ ਹੈ ਜੀ। ਜੋ ਅਗਲੀ ਪੋਸਟ ਹੈ ਜੀ, ਜੰਗੀ ਰਾਣਾ ਸੀਪਾਈਟ ਕੈਂਪ ਕਪੂਰਥਲਾ ਵਿੱਚ ਸਿਕਿਉਰਿਟੀ ਗਾਰਡ ਦੀ ਜ਼ਰੂਰਤ ਹੈ। ਟ੍ਰੇਨਿੰਗ ਦੇ ਲਈ ਇੰਸਟ੍ਰਕਟਰ ਚਾਹੀਦਾ ਹੈਗਾ। ਇਹਦੇ ਵਿੱਚ ਵੈਕੈਂਸੀਆਂ ਰਹਿਣ ਵਾਲੀਆਂ ਹਨ, ਟੋਟਲ ਦੋ ਵੈਕੈਂਸੀਆਂ ਰਹਿਣ ਵਾਲੀਆਂ ਹਨ। ਸੈਲਰੀ ਵਿੱਚ ਅਠਾਰਾਂ ਹਜ਼ਾਰ ਪ੍ਰਤੀ ਮੰਥ ਦੇ ਹਿਸਾਬ ਨਾਲ ਮਿਲੇਗੀ। ਤੁਸੀਂ ਇਹਨਾਂ ਦੇ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਇੱਕ ਬਾਈ ਇੱਕ ਸੌ ਗਿਆਰਾਂ ਤੇ ਇਹਨਾਂ ਵੈਕੈਂਸੀ ਲਈ ਸੰਪਰਕ ਕਰ ਸਕਦੇ ਹੋ ਜੀ। ਇਸ ਪੋਸਟ ਦੀ ਜੋ ਲਾਸਟ ਡੇਟ ਹੈ, ਪੰਜ ਦਸੰਬਰ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।